ਤਲ ਗੁਰ ਸੇਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੂਰ ਅਰ ਸਹੋਂ ਕੁਰ ਸਹੋਂ ਝਟੀ ਆਹ ਤੋਦੁ ਡਿਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਿਐ ਸਜਣ ਸਚਾ ਪਾਤ ਸਾਹ ਸਿਰ ਸਾਹਾ ਦਾਸਾ ਹੋ ਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਈ ਸਬਨਾ ਦਾ ਵੇਸਾ ਹੋ ਸਤਨਾਮਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਘਰ 6 ਮ ਆਸ਼ਟਪਦੀ ਇਕ ਓ ਅੰਕਾਰ ਸਤਿਗੁਰ Prasad, jo jo juni ayo, teh teh urjaiyo. ਮਾਨਸ ਜਨਮ ਸੰਯੋਗ ਪਾਇਆ ਤਕੀ ਹੈ ਓਟ ਸਾਦ ਰੱਖ ਦੇ ਕਰ ਹਾਥ ਕਾਰ ਕਿਰਪਾ ਮੇਰ ਲਹ ਹਾਰੇ ਰਾਯਾ ਜੋ ਜੋ ਜੂਨੀ ਆਇਓ ਤੇਹ ਤੇਹ ਉਰ ਝਾਇਓ ਮਾਨਸ ਜਨਮ ਸੰਯੋਗੇ ਪਾਇਆ ਤਕੀ ਹੈ ਓਟ ਸਾਧ ਰਖੋ ਦੇ ਕਰ ਹਾਥ ਕਰੇ ਕਿਰਪਾ ਮੇਲੋ ਹਾਰੇ ਰਾਯਾ ਅਨਿਕ ਜਨਮ ਭ੍ਰਮਾ ਥੇਤ ਨਹੀਂ ਪਾਈ ਕਰੋ ਸੇਵਾ ਗੁਰ ਲਗੋ ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ ਰਹਾ ਓ ਅਨਿਕ ਉਪਾਅ ਕਰੋ ਮਾਇਆ ਕਉ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵੈ ਕੋਈ ਐਸੋ ਰੇ ਭੇਟਾ ਸੰਤ ਮੇਰੀ ਲਾਹ ਸਗਲ ਚਿੰਤਾ ठाकुर सों मेरा रंग लावै पड़े रे सगल भेद नह चूकै मान भेद इक खिन्न न ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਇਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੇਤੇਰੇ ਤੀਰਥ ਨਾਏ ਅਹੰ ਬੁੱਧ ਮੈ ਲਾਏ ਘਰ ਕੋਟ ਕੁਰ ਇੱਕ ਤਿਲ ਨ ਮਾਨੈ ਕਾਦੇ ਪਾਵੋ ਸਾਧ ਸੰਗ ਹਾਰੇ ਹਰ ਸਦਾ ਆਨੰਦ ਗਿਆਨ ਅੰਜਨ මේරා මාන එසුනන්න සගල ආශ්‍රමකින්නේ මනුවා නැහැපතින්නේ බිබේකහින දෙහිතෝයේ. ਕੋਈ ਪਾਈਏ ਰੇ ਪੁਰਖ ਵਿਧਾਤਾ ਪਾਰ ਬ੍ਰਹਮ ਕੈ ਰੰਗੇ ਰਾਤਾ ਮੇਰੇ ਮਨ ਕੀ ਦੁਰਮਤ ਮਾਲ ਖੋਏ ਕਰਮ ਧਰਮ ਜੁਗਤਾ ਨਿਮਖ ਨਾ ਹੇਤ ਕਰਤਾ ਗਰਬ ਗਰਬ ਪੜਾ ਕਹੀ ਨਾ ਲੇਖਾ ਜਿਸ ਭੇਟਿਆ ਸਫਲ ਮੂਰਤ ਕਰ ਸਦਾ ਕੀਰਤ ਗੁਰ ਪ੍ਰਸਾਦਿ ਕੋ ਨਿਤ ਰਹੋ ਵੇਖੈ ਮਨ ਹੱਠ ਜੋ ਕਮਾਵੈ ਤੇਲ ਨ ਲਿਖਾਇ ਪਾਵੈ ਬਗਲ ਜਿਉ ਧਿਆਨ ਲਾਵੇ ਮਾਇਆ ਰੇ ਧਾਰੀ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਤੇ ਹੋਏ ਹਮਾਰੀ ਸੁਪ੍ਰਸੰਨ ਗੋਪਾਲ ਰਾਏ ਕਟੈ ਰੇ ਬੰਦਨ ਮਾਈ ਗੁਰ ਕਾਬਦ ਮੇਰਾ ਮਨ ਰਤ ਤਾ ਸਦਾ ਸਦਾ ਅਨੰਦੋ ਭੇਟਿਓ ਨਿਰਭੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਧ ਸਫਲ ਸਫਲ ਭਈ ਸਫਲ ਯਾਤ आवन जान रहे मिले सादा रहा दूजा वाहे गुरु जी का खालसा गुरु जी की फतेह ਤਨ ਸਰੀ ਮਹੱਲਾ ਪੰਜਵਾ ਘਰਿ ਛੇਵਾਂ ਆਸਟ ਪਦੀ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤੇਹ ਤੇਹ ੁਰਝਾਇਓ ਮਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਧ ਰਖੋ ਦੇਕਾਰੇ ਹਾਥ ਕਰੇ ਕਿਰਪਾ ਮਿਲੋ ਹਾਰੇ ਰਾਇਆ